ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਗੱਲ ਕਰਦੇ ਹਾਂ, ਅਲੱਗ ਤੋਂ ਵੀ ਚਰਚਾ ਕਰਦੇ ਹਾਂ। ਅੱਜ ਅਸੀਂ ਚਰਚਾ ਇਹ ਕਰਨੀ ਵੀ ਕੀ ਜਿਹੜੇ ਸਦਾਬਹਾਰ ਰੁੱਖ ਹੁੰਦੇ ਆ, ਉਹ ਪੱਤੇ ਝਾੜਦੇ ਆ ਆਪਦੇ? ਜਿਵੇਂ ਡੈਸੀਡੂਅਸ ਰੁੱਖ ਹੁੰਦੇ ਆ, ਪੱਤਝੜੀ ਰੁੱਖ ਆ, ਪੱਤੇ ਝਾੜਦੇ ਆ, ਕੀ ਸਦਾਬਹਾਰ ਰੁੱਖ ਵੀ ਪੱਤੇ ਝਾੜਦੇ ਆ? ਬਿਲਕੁਲ, ਜਿਹੜੇ ਸਦਾਬਹਾਰ ਰੁੱਖ ਵੀ ਹੈਗੇ ਆ, ਉਹ ਆਪਣੇ ਪੱਤੇ ਝਾੜਦੇ ਆ। ਐਕਸਕ੍ਰੀਸ਼ਨ ਦਾ ਇੱਕ ਸਿਸਟਮ ਹੈਗਾ। ਅ, ਸਾਨੂੰ ਪਤਾ ਨਹੀਂ ਲੱਗਦਾ ਕਿਉਂਕਿ ਉਹਦੇ ਵਿੱਚ ਨਵੇਂ ਪੱਤੇ ਵੀ ਨਾਲ ਨਾਲ ਨਿਕਲਦੇ ਰਹਿੰਦੇ ਆ ਐਵਰਗ੍ਰੀਨ ਦਰਖਤਾਂ ਦੇ। ਜਿਵੇਂ ਪੱਤਝੜੀ ਰੁੱਖ ਦੇਖਦੇ ਆ, ਉਹ ਤਾਂ ਆਪਾਂ ਸਿੱਧੇ ਆਪਾਂ ਨੂੰ ਸਾਰੇ ਸਾਰਾ ਪੱਤ- ਅ, ਜਿਵੇਂ ਪਿਲਖਣ ਦੀ ਗੱਲ ਕੀਤੀ, ਪਿੱਪਲ ਵੀ ਹੁਣ ਬਿਲਕੁਲ ਪੱਤਾ ਰਹਿਤ ਹੋਇਆ ਪਿਆ, ਇੱਕ ਵਾਰ ਪੂਰੇ ਪੱਤੇ ਝਾੜ ਦਿੰਦੇ ਆ। ਪਰ ਜੇ ਆਪਾਂ ਇੱਥੇ ਮੌਲਸਰੀ ਰੁੱਖ ਦੀ ਗੱਲ ਕਰੀਏ ਜਾਂ ਪੁੱਤਰਨ ਜੀਵੇ ਦੀ ਗੱਲ ਕਰੀਏ, ਖਿਰਨੀ ਦੀ ਗੱਲ ਕਰੀਏ ਜਾਂ ਫਾਈਕਸ ਬੈਂਜਾਮੀਨਾ ਦੀ ਗੱਲ ਕਰੀਏ, ਜਿਹੜੇ ਦਰਖਤ ਹੈਗੇ ਆ, ਇਹ ਤੁਹਾਨੂੰ ਪਤਾ ਹੀ ਨਹੀਂ ਲੱਗੂ ਪੱਤੇ ਕਦੋਂ ਝਾੜ ਗਏ। ਡਿੱਗਦੇ ਜ਼ਰੂਰ ਇਹ, ਅ, ਸਾਨੂੰ ਝਾੜੂ ਮਾਰਦੇ ਪਤਾ ਲੱਗਦਾ, ਪਰ ਐ ਸਾਨੂੰ ਨਹੀਂ ਪਤਾ ਲੱਗਦਾ, ਇੱਕਦਮ ਸਾਰਾ ਰੁੱਖ ਨਹੀਂ ਖਾਲੀ ਹੁੰਦਾ। ਇਸ ਲਈ ਇਹ ਕਹਿਣਾ ਠੀਕ, ਇਹ ਕਹਿਣਾ ਕਹਿਣਾ ਗਲਤ ਨਹੀਂ ਹੈ ਕਿ ਐਵਰਗ੍ਰੀਨ ਰੁੱਖ ਵੀ ਜਿਹੜੇ ਸਾਡੇ ਐਕਸਕ੍ਰੀਸ਼ਨ ਦਾ ਪ੍ਰੋਸੈਸ ਹੈਗਾ, ਕੁਦਰਤੀ ਉਹਦਾ ਸਿਸਟਮ ਹੈਗਾ, ਆਪਦੇ ਪੱਤੇ ਝਾੜਦੇ ਹੈਗੇ ਆ। ਤਾਂ ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਪਾਈਨਸ, ਜਿਹੜੇ ਪਾਈਨ ਬੀਅਰਿੰਗ ਦਰਖਤ ਹੁੰਦੇ ਆ, ਜਿਹੜੇ ਜਿਹੜੇ ਨੀਡਲ ਪਾਈਨ ਲੱਗਦੀਆਂ, ਨੀਡਲ ਨੀਡਲ ਤਰ੍ਹਾਂ ਦੀਆਂ, ਉਹ ਆਪਦੀ ਨੀਡਲ ਨੂੰ ਦੋ ਤੋਂ ਪੰਜ ਸਾਲ ਵੀ ਰੱਖ ਸਕਦੇ ਹੈਗੇ ਆ। ਇੱਕ ਸਪਰੂਸ ਦਾ ਦਰਖਤ ਹੈਗਾ ਯੂਰਪ ਦੇ ਵਿੱਚ, ਉਹ ਆਪਦੀਆਂ ਨੀਡਲਸ ਹੁੰਦੀਆਂ ਨੇ, ਨੀਡਲ ਵਾਂਗੂ ਪੱਤੇ ਹੁੰਦੇ ਆ ਜਿਹੜੇ, ਉਹ ਪੰਜ ਤੋਂ ਸੱਤ ਸਾਲ ਤੱਕ ਰੱਖ ਲੈਂਦੇ ਆ। ਜਦੋਂ ਮਤਲਬ ਪੰਜ ਸੱਤ ਸਾਲ ਬਾਅਦ ਜਦੋਂ ਇੱਕ ਵਾਰ ਉਹ ਐਕਸਕ੍ਰੀਸ਼ਨ ਦਾ ਪ੍ਰੋਸੈਸ ਕਰਦਾ, ਪੱਤੇ ਜਦੋਂ ਨੀਡਲ ਨੂੰ ਝਾੜਦਾ ਹੈਗਾ ਤਾਂ ਉਹ ਅ, ਭੂਰੀਆਂ ਹੋ ਜਾਂਦੀਆਂ, ਭੂਰੀਆਂ ਹੋ ਕੇ ਥੱਲੇ ਡਿੱਗਦੀਆਂ, ਤਾਂ ਲੋਕਾਂ ਨੂੰ ਲੱਗਦਾ ਵੀ ਇਹ ਸਪਰੂਸ ਦੇ ਦਰਖਤ ਮਰ ਗਏ। ਮਤਲਬ ਇਸ ਨੂੰ ਸਮਝਣਾ ਪੈਣਾ, ਜਿਹੜੇ ਰੁੱਖ ਹੈਗੇ ਆ, ਉਹ ਜਿਹੜੇ ਪਾਈਨ ਦੇ ਦਰਖਤ ਆ, ਉਹ ਲੰਬੇ ਵੀ ਰੱਖ ਸਕਦੇ ਆ ਆਪਣੇ ਕੋਲ, ਤੇ ਰੁੱਖ ਜਿਹੜੇ ਹੈਗੇ ਆ ਐਵਰਗ੍ਰੀਨ ਰੁੱਖ ਵੀ ਆਪਣੇ ਪੱਤੇ ਝਾੜਦੇ ਹੈਗੇ।